ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ ਸਿੰਘ ਸੋਹੀ, Punjab Poultry Farm Bagrian। ਦੋਸਤੋ, ਸਾਡੀ ਫਰਵਰੀ ਮਹੀਨੇ ਦੀ Training ਹੁਣ ਚੱਲ ਰਹੀ ਆ, 4-5 ਦਿਨ ਦੀ Training ਹੋ ਚੁੱਕੀ ਆ। ਕੁਝ ਦੋਸਤ ਜੁਆਇਨ ਕਰਨਾ ਚਾਹੁੰਦੇ ਨੇ, ਪਰ ਮੈਂ ਉਹਨਾਂ ਨੂੰ ਮਨਾ ਕਰ ਰਿਹਾ ਕਿਉਂਕਿ ਸੀਟਾਂ ਭਰੀਆਂ ਹੋਈਆਂ ਨੇ। ਤਕਰੀਬਨ 40 ਕੁ ਦੋਸਤਾਂ ਨੂੰ ਇਸ ਵਾਰ ਅਸੀਂ ਲਿਆ Training ਦੇ ਵਿੱਚ। ਇਸ ਤੋਂ ਜ਼ਿਆਦਾ ਲੈਣ ਨਾਲ ਉਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ, ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਦੋਨੇ ਪਾਸਿਓਂ ਕਮਿਊਨੀਕੇਸ਼ਨ ਹੁੰਦਾ, ਤੁਸੀਂ ਪੁੱਛਣਾ ਹੁੰਦਾ ਤੇ ਅਸੀਂ ਦੱਸਣਾ ਹੁੰਦਾ। ਤਾਂ ਜੇ ਉਹ ਤੁਹਾਨੂੰ ਸਮਝ ਨਾ ਆਇਆ, ਫਿਰ ਸਾਡਾ Training ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਜਿਹੜੀ ਹੁਣ ਨੈਕਸਟ Training ਕਰਾਂਗੇ, ਜਿਹੜੇ ਦੋਸਤ ਇਸ ਨੂੰ ਜੁਆਇਨ ਨਹੀਂ ਕਰ ਪਾਏ, ਉਹ ਅਸੀਂ ਕਰਾਂਗੇ 15 ਮਾਰਚ ਤੋਂ Online Training। ਤੁਸੀਂ ਉਹਦੇ ਵਾਸਤੇ ਬੁੱਕ ਕਰ ਸਕਦੇ ਹੋ। ਲਾਸਟ ਟਾਈਮ ਤੇ ਬੁੱਕ ਕਰਨ ਨਾਲੋਂ ਤੁਸੀਂ ਪਹਿਲਾਂ ਹੀ ਬੁੱਕ ਕਰ ਸਕਦੇ ਹੋ, ਕਿਉਂਕਿ 40 ਉਹ ਸੀਟਾਂ ਅਸੀਂ ਉਹ 'ਚ ਰੱਖਾਂਗੇ, ਇਸ ਤੋਂ ਵੱਧ ਨਹੀਂ ਕਰਦੇ। ਚੂਚਾ ਪਾਉਣ ਦਾ ਟਾਈਮ ਚੱਲ ਰਿਹਾ, ਫਰਵਰੀ, ਮਾਰਚ, ਅਪ੍ਰੈਲ, ਇਹਨਾਂ 'ਚ ਬਹੁਤ ਜ਼ਿਆਦਾ ਚੂਚਾ ਪੈਂਦਾ, ਪਰ ਤੁਸੀਂ Training ਲੈ ਕੇ ਹੀ ਚੂਚਾ ਪਾਓ, ਉਸ ਤੋਂ ਬਿਨਾਂ ਨਾ ਪਾਓ, ਕਿਉਂਕਿ ਪਹਿਲੇ ਜਿਹੜੇ ਬਰੂਡਿੰਗ ਦਾ ਟਾਈਮ ਹੁੰਦਾ 20-21 ਦਿਨ ਸਰਦੀ 'ਚ ਤੇ 15 ਕੁ ਦਿਨ ਗਰਮੀ 'ਚ, ਉਹਦੇ 'ਚ ਕਾਫੀ ਸਾਰੀ ਵੈਕਸੀਨ ਤੇ ਦਵਾਈਆਂ ਹੁੰਦੀਆਂ ਨੇ ਜਿਹੜੀਆਂ ਸ਼ਡਿਊਲ ਮੁਤਾਬਕ ਦੇਣੀਆਂ ਹੁੰਦੀਆਂ ਨੇ ਆਪਾਂ ਨੇ। ਪਹਿਲੇ ਦਿਨ ਕੀ ਦੇਣਾ ਆ, ਦੂਜੇ ਦਿਨ ਕੀ ਦੇਣਾ, ਤੀਜੇ ਦਿਨ ਕੀ ਦੇਣਾ, ਇਸ ਤਰ੍ਹਾਂ 21ਵੇਂ ਦਿਨ ਕੀ ਦੇਣਾ ਆ, ਉਹ ਸਾਰਾ Training 'ਚ ਅਸੀਂ ਬਹੁਤ ਵਿਸਥਾਰ ਨਾਲ ਦੱਸਦੇ ਹਾਂ। ਉਸ ਤੋਂ ਬਾਅਦ ਜ਼ਿਆਦਾ ਅੰਡਾ ਕਿਵੇਂ ਲਿਆ ਜਾ ਸਕਦਾ ਮੁਰਗੇ ਮੁਰਗੀਆਂ ਤੋਂ, ਜ਼ਿਆਦਾ ਤੇਜ਼ੀ ਨਾਲ ਕਿਵੇਂ ਪਾਲਿਆ ਜਾ ਸਕਦਾ, ਜੋ ਚੀਜ਼ਾਂ ਅਸੀਂ ਆਪਣੇ ਫਾਰਮ 'ਚ ਅਪਣਾਉਂਦੇ ਹਾਂ ਉਹ ਸਾਰੀਆਂ Training 'ਚ ਸ਼ਾਮਲ ਕਰਦੇ ਹਾਂ, ਜਿਹੜੀਆਂ ਪਰਖੀਆਂ ਹੋਈਆਂ ਚੀਜ਼ਾਂ ਨੇ। ਲਾਈਟ ਮੈਨੇਜਮੈਂਟ ਦਾ ਆਮ ਕਰਕੇ ਪਤਾ ਨਹੀਂ ਹੁੰਦਾ, ਜ਼ਿਆਦਾ ਇਹਦੀ Training ਵੀ ਨਹੀਂ ਹੈ ਕਿਤੇ, ਪਰ ਜੋ ਆਂਡੇ ਵਾਲੀ ਨਸਲ ਹੈ ਉਹਦਾ ਆਂਡਾ ਬਹੁਤ ਜ਼ਿਆਦਾ ਹੱਦ ਤੱਕ ਲਾਈਟ ਮੈਨੇਜਮੈਂਟ 'ਤੇ ਡਿਪੈਂਡ ਕਰਦਾ ਹੁੰਦਾ। ਜੇ ਤੁਸੀਂ ਲਾਈਟ ਮੈਨੇਜਮੈਂਟ ਸਹੀ ਕਰ ਲਈ ਤਾਂ ਤੁਹਾਡੀ ਮੁਰਗੀ ਤਕਰੀਬਨ 15 ਤੋਂ ਲੈ ਕੇ 25% ਤੱਕ ਆਂਡਾ ਜ਼ਿਆਦਾ ਦਿੰਦੀ ਹੈ। ਇਹ ਅਸੀਂ ਸ਼ੁਰੂ 'ਚ ਦੇਖਿਆ ਆ, ਕਿਉਂਕਿ ਸ਼ੁਰੂ 'ਚ ਜਦੋਂ ਨਹੀਂ ਪਤਾ ਹੁੰਦਾ ਸੀਗਾ ਉਸ ਟਾਈਮ ਅਸੀਂ ਅਣਗਹਿਲੀਆਂ ਕੀਤੀਆਂ, ਤੇ ਉਸ ਤੋਂ ਬਾਅਦ ਜਦੋਂ ਪਤਾ ਲੱਗ ਗਿਆ, ਲਾਈਟ ਮੈਨੇਜਮੈਂਟ ਅਸੀਂ ਪੂਰੀ ਕਰਨੀ ਸ਼ੁਰੂ ਕਰਤੀ, ਉਸ ਟਾਈਮ ਆਂਡਾ ਵੱਧ ਗਿਆ। ਸੋ ਹੁਣ ਇਸ ਟਾਈਮ ਤਾਂ ਮਾਫੀ ਕਰਿਓ, ਕਿਉਂਕਿ ਉਸ ਗਰੁੱਪ 'ਚ ਤਾਂ ਨਹੀਂ ਅਸੀਂ ਹੁਣ ਪਾ ਸਕਦੇ, ਚੱਲ ਰਹੀ Training 'ਚ ਸ਼ਾਮਲ ਨਹੀਂ ਕੀਤਾ ਜਾ ਸਕਦਾ। ਹੁਣ ਅਸੀਂ 15 ਮਾਰਚ ਤੋਂ ਬੈਚ ਸਟਾਰਟ ਕਰਾਂਗੇ, ਤੁਸੀਂ ਉਹਦੇ 'ਚ ਆਪਣਾ ਨਾਂ ਦਰਜ ਕਰਵਾ ਸਕਦੇ ਹੋ। Training ਦੀ ਫੀਸ 1600 ਰੁਪਏ ਹੁੰਦੀ ਹੈ, ਤੇ ਜੇ ਤੁਸੀਂ ਸਰਟੀਫਿਕੇਟ ਲੈਣਾ ਹੈ Training ਦਾ ਤਾਂ 2500 ਰੁਪਏ ਫੀਸ ਹੁੰਦੀ ਹੈ। ਤੁਸੀਂ ਉਹ ਭਰ ਕੇ ਇਸ Training ਨੂੰ ਜਿਹੜੀ 15 ਮਾਰਚ 2025 ਤੋਂ ਸਟਾਰਟ ਹੋਊਗੀ, ਇਹਨੂੰ ਜੁਆਇਨ ਕਰ ਸਕਦੇ ਹੋ। ਤੇ ਦੋਸਤੋ, ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।